Pb91 news 24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ ਗਣਪਤੀ ਕਲੋਨੀ sahnewal ਵਿੱਚ। ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਪਾ ਰਹੇ ਹੋ, ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਅਤੇ ਚਿੱਟੇ ਮੋਤੀਏ ਦਾ ਕੈਂਪ ਲਗਾਇਆ ਗਿਆ ਹੈ। ਇਹ ਇਸ ਦੀ ਸ਼ੁਰੂਆਤ ਕੀਤੀ ਹੈ ਸੰਦੀਪ ਅਨੇਜਾ ਜੀ ਨੇ। ਇੱਥੇ ਸ਼ੰਕਰਾ ਹਸਪੀਟਲ ਤੋਂ ਡਾਕਟਰਾਂ ਦੀ ਟੀਮ ਪਹੁੰਚੀ ਹੈ। ਆਓ ਗੱਲਬਾਤ ਕਰਦੇ ਹਾਂ ਗਣਪਤੀ ਦੇ ਮਾਲਕ ਸੰਦੀਪ ਅਨੇਜਾ ਜੀ ਅਤੇ ਇਸ ਡਾਕਟਰਾਂ ਦੀ ਟੀਮ ਦੇ ਨਾਲ।
ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਅੱਜ?
ਸਾਡੇ ਵੱਲੋਂ ਉਪਰਾਲਾ ਕੀਤਾ ਗਿਆ ਵੈ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ, ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ ਔਰ ਆਪਰੇਸ਼ਨ ਫ੍ਰੀ ਕੀਤੇ ਜਾਣਗੇ। ਡਾਕਟਰ ਸਾਹਿਬ ਦੀ ਮਦਦ ਨਾਲ, ਲਾਇਨ ਕਲੱਬ ਦੀ ਮਦਦ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਵਾ ਤੇ ਸਾਡੇ ਵੱਲੋਂ sahnewal ਵਾਲਿਆਂ ਨੂੰ ਇਹ ਹੈ ਵੀ ਆਪਣਾ ਯੋਗਦਾਨ ਨਾਲ ਦੇਣ ਤੇ ਆਪਣਾ ਆ ਕੇ ਜਦੋਂ ਮਰਜ਼ੀ ਚੈੱਕਅਪ ਕਰਾਉਣ, ਸਾਰਾ ਕੁਝ ਕਰਾਉਣ।
ਤੁਹਾਡੇ ਵੱਲੋਂ ਪਹਿਲਾਂ ਜਿਹੜਾ ਪਹਿਲਾ ਕੈਂਪ ਜਿਹੜੀ ਆਰਗੇਨਾਈਜ਼ ਕੀਤਾ ਗਿਆ ਤੁਹਾਡੇ ਵੱਲੋਂ?
ਅਸੀਂ ਪਹਿਲਾਂ ਪਲਾਂਟ ਦਾ ਬੂਟੇ ਵੰਡੇ ਆ। ਉਹ ਅਸੀਂ ਹਰ ਸਾਲ, 2 ਸਾਲ ਹੋ ਗਏ ਸਾਨੂੰ ਵੰਡਦਿਆਂ ਨੂੰ, ਬੂਟੇ ਫ੍ਰੀ 'ਚ ਦਿੱਤੇ ਜਾਂਦੇ ਆ, ਫਲਦਾਰ ਬੂਟੇ ਵੀ, ਦੂਜੇ ਬੂਟੇ ਵੀ।
ਤੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ ਤੁਹਾਡੇ ਵੱਲੋਂ, ਜਿਸ ਤਰ੍ਹਾਂ ਅੱਜ ਕੈਂਪ ਲਗਾਇਆ ਗਿਆ, ਕਿ ਵੀ ਇਸ ਤਰ੍ਹਾਂ ਹੀ?
ਅੱਗੋਂ ਇਸ ਤਰ੍ਹਾਂ ਹੀ ਕੈਂਪ ਲਗਾਉਂਦੇ ਰਵਾਂਗੇ। ਕੋਸ਼ਿਸ਼ ਹੋਏਗੀ ਸਾਡੀ ਕਿ ਲੋਕਾਂ ਦੀ ਸੇਵਾ ਕਰਦੇ ਰਹੀਏ।
ਅੱਜ ਕੀ ਕਹੋਗੇ ਅੱਜ ਦੇ ਬਾਰੇ?
ਲਾਇਨ is ਖੰਨਾ, 40 ਸਾਲ ਤੋਂ Lions ਕਲੱਬ ਮੈਂ ਸੇਵਾ ਕਰ ਰਿਹਾ। ਸਾਡੀ ਇਹ ਇੰਟਰਨੈਸ਼ਨਲ ਬਾਡੀ ਹੈ, ਜਿਹਦੇ ਵਿੱਚ 14 ਲੱਖ ਦੇ ਕਰੀਬ ਦੁਨੀਆ ਭਰ ਦੇ ਵਿੱਚ ਮੈਂਬਰ ਨੇ। ਅਸੀਂ ਇਹ ਇੱਕ ਟੀਚਾ ਲਿਆ ਸੀ ਕਿ 2020 ਦੇ ਵਿੱਚ ਜਿਹੜਾ ਦੁਨੀਆ ਵਿੱਚ ਕੈਟਰੈਕਟ ਅਸੀਂ ਖਤਮ ਕਰ ਦਿਆਂਗੇ, ਪਰ ਅਸੀਂ ਨਹੀਂ ਖਤਮ ਕਰ ਸਕੇ। ਉਹਦਾ ਕਾਰਨ ਇਹ ਹੋਇਆ ਕਿ ਜਿੰਨੇ ਅਸੀਂ ਆਪਰੇਸ਼ਨ ਕਰਕੇ ਠੀਕ ਕਰਦੇ ਹਾਂ, ਉਸ ਤੋਂ ਵੱਧ ਜਿਹੜੇ ਆ ਕੈਟਰੈਕਟ ਦੇ ਪੇਸ਼ੈਂਟ ਆ ਜਾਂਦੇ ਨੇ। ਇਸ ਕਰਕੇ ਉਹਦੇ ਵਾਸਤੇ ਅਸੀਂ ਨਵੀਂ ਪਾਲਿਸੀ ਬਣਾ ਰਹੇ ਹਾਂ। ਅਤੇ ਹੁਣ ਵੀ ਇਹ ਹੈ ਕਿ ਜਿਹੜੇ ਅਸੀਂ ਸ਼ੰਕਰਾ ਹਸਪੀਟਲ ਦੇ ਨਾਲ ਮਿਲ ਕੇ ਕੈਂਪ ਲਾਉਂਦੇ ਹਾਂ, ਉਹਦੇ ਵਿੱਚ ਟੋਟਲੀ ਫ੍ਰੀ ਅਸੀਂ ਆਪਰੇਸ਼ਨ ਕਰਕੇ ਦਿੰਦੇ ਹਾਂ। ਕਈ ਵਾਰੀ ਇਹ ਦੇਖਿਆ ਹੈ ਕਿ ਘਰ ਦੇ ਵਿੱਚ ਬਜ਼ੁਰਗ ਦੀ ਸੇਵਾ ਬੱਚੇ ਨਹੀਂ ਕਰਦੇ, ਉਹਨਾਂ ਦੀਆਂ ਅੱਖਾਂ ਇੰਨੀਆਂ ਕਿ ਖਰਾਬ ਹੋ ਜਾਂਦੀਆਂ ਨੇ ਕਿ ਅਲਟੀਮੇਟਲੀ ਅੱਖਾਂ ਬਿਲਕੁਲ ਚਲੀਆਂ ਜਾਂਦੀਆਂ, ਉਹਨਾਂ ਨੂੰ ਦਿਖਣਾ ਬੰਦ ਹੋ ਜਾਂਦਾ। ਅਸੀਂ ਇਹੋ ਜਿਹੇ ਪੇਸ਼ੈਂਟ ਜਿਹੜੇ ਹੈ ਉਹ ਘਰੋਂ ਕੱਢ ਕੇ ਲਿਆ ਰਹੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਹੈ ਰੋਸ਼ਨੀ ਅਸੀਂ ਬਰਕਰਾਰ ਕਰਕੇ ਰੱਖੀਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਇਸ ਤੋਂ ਵੱਧ ਕੰਮ ਕਰਾਂਗੇ। Thank you.
Lions ਕਲੱਬ ਵਾਲਿਆਂ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਅੱਜ ਕੈਂਪ ਲਗਾਉਣ ਦਾ ਮੌਕਾ ਦਿੱਤਾ ਹੈ। ਅਸੀਂ ਅੱਗੇ ਵੀ ਪਹਿਲੇ ਤੋਂ ਵੀ ਇਹਨਾਂ ਦੇ ਨਾਲ ਮਿਲ ਕੇ ਕੈਂਪਸ ਲਗਾ ਰਹੇ ਹਾਂ। ਮੈਂ ਸੁਸਾਇਟੀ ਨੂੰ ਜਾਂ ਸਮਾਜ ਨੂੰ ਇੱਕ ਸੰਦੇਸ਼ਾ ਦੇਣਾ ਚਾਹੁੰਦਾ ਕਿ ਅਸੀਂ ਜਿਹੜੇ ਪੇਸ਼ੈਂਟ ਇੱਥੋਂ ਸਿਲੈਕਟ ਕਰਕੇ ਚਿੱਟੇ ਮੋਤੀਏ ਦੇ ਲੈ ਕੇ ਜਾਂਦੇ ਹਾਂ, ਉਹਨਾਂ ਦੀ ਸਰਜਰੀ ਕਰਨ ਤੋਂ ਬਾਅਦ ਉਹਨਾਂ ਦੀ ਨਿਗਾਹ ਤਕਰੀਬਨ ਪੂਰੀ ਪੂਰੀ ਆ ਜਾਂਦੀ ਹੈ। ਅਤੇ ਅਸੀਂ ਜਦੋਂ ਕੈਂਪ ਦੇ ਵਿੱਚ ਪੇਸ਼ੈਂਟ ਦੇਖਦੇ ਹਾਂ, ਕਈ ਵਾਰੀ ਦੋਨਾਂ ਅੱਖਾਂ ਤੋਂ ਬਲਾਈਂਡ ਹੁੰਦੇ, ਦੋਨਾਂ ਅੱਖਾਂ ਤੋਂ ਚਿੱਟਾ ਮੋਤੀਆ ਹੁੰਦਾ ਅਤੇ ਜਦੋਂ ਆਪਰੇਸ਼ਨ ਕਰਾ ਕੇ ਅਗਲੇ ਦਿਨ ਹੀ ਜਾਂਦੇ ਆ ਤਾਂ ਉਹਨਾਂ ਦੀ ਨਿਗਾਹ ਵਾਪਸ ਆ ਜਾਂਦੀ ਹੈ। ਸੋ ਮੈਂ ਸਾਰੇ ਸਮਾਜ ਨੂੰ ਇਹ ਕਹਿਣਾ ਚਾਹਾਂਗਾ, ਕੈਂਪਸ ਦੇ ਵਿੱਚ ਆ ਕੇ ਅਤੇ ਸਾਡੇ ਹੋਸਪਿਟਲ ਆ ਕੇ ਚੈਕਿੰਗ ਕਰਵਾਉਣ, ਤਾਂ ਕਿ ਅਸੀਂ ਉਹਨਾਂ ਦੀ ਇਹ ਸਮੱਸਿਆ ਦੂਰ ਕਰ ਸਕੀਏ। ਅੱਜ ਮੈਂ ਤੁਹਾਡਾ Lions ਕਲੱਬ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਅੱਜ ਇੱਥੇ ਚੈਕਿੰਗ ਵਾਸਤੇ ਬੁਲਾਇਆ ਅਤੇ ਮੈਂ ਸਾਰਾ ਕੈਂਪ ਦੇਖਿਆ। ਇਹ ਬਹੁਤ ਅੱਛਾ ਔਰਗਨਾਈਜ਼ ਕਰ ਰਹੇ ਆ Lions ਕਲੱਬ ਵਾਲੇ।
ਤੁਹਾਡੇ ਹਸਪਤਾਲ ਵੀ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਵਾ, ਕਾਫੀ ਜਿਹੜੇ ਕੈਂਪਸ ਲਗਾਏ ਜਾ ਰਹੇ ਨੇ, ਵਧੀਆ ਇੱਕ ਮਤਲਬ ਲੋੜਵੰਦਾਂ ਨੂੰ, ਮਰੀਜ਼ਾਂ ਦੀ ਕੇਅਰ ਕੀਤੀ ਜਾਂਦੀ ਹੈ। ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੇ ਹੋਸਪਿਟਲ ਦੇ ਵਿੱਚ ਤਕਰੀਬਨ 120 ਬੈੱਡ ਨੇ, ਜਿੱਥੇ ਸਾਡੇ ਕੋਲ ਟੀਮ ਆਫ ਡਾਕਟਰਸ ਹੈ ਪੂਰੀ। ਤਾਂ ਅਸੀਂ ਸਾਰੇ ਜਣੇ ਮਿਲ ਕੇ ਉਹਨਾਂ ਦਾ ਪੂਰਾ ਵਧੀਆ ਮਾਡਰਨ ਤਰੀਕੇ ਨਾਲ ਇਲਾਜ ਕਰਦੇ ਹਾਂ। ਤਾਂ ਹਰ ਇੱਕ ਟੈਸਟ ਕਰਕੇ ਪੂਰਾ ਵਧੀਆ ਕਾਲੇ ਮੋਤੀ ਦਾ, ਇਵਨ ਚਿੱਟੇ ਮੋਤੀ ਦੇ ਨਾਲ ਨਾਲ ਕਾਲੇ ਮੋਤੀ ਦੇ ਆਪਰੇਸ਼ਨ ਵੀ ਕੀਤੇ ਜਾਂਦੇ ਆ। ਪਰਦਾ ਵੀ ਚੈੱਕ ਕੀਤਾ ਜਾਂਦਾ, ਜੋ ਐਪਰੋਪ੍ਰੀਏਟ ਅੱਗੇ ਸਲਾਹ ਹੁੰਦੀ ਉਹਨਾਂ ਨੂੰ ਦਿੱਤੀ ਜਾਂਦੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਲਾਇਨ ਅਵਤਾਰ ਸਿੰਘ, Lions club Ludhiana vegetarian ਤੋਂ। ਅੱਜ ਦਾ ਇਹ ਕੈਂਪ ਇਸ ਇਲਾਕੇ ਦੇ ਅੱਖਾਂ ਦੀ ਸੇਵਾ ਵਾਸਤੇ ਸ਼ੰਕਰਾ ਆਈ ਹੋਸਪਿਟਲ ਤੇ ਹੈਲਥ ਡਿਪਾਰਟਮੈਂਟ ਪੰਜਾਬ ਨਾਲ ਰਲ ਕੇ ਇਹ ਉਪਰਾਲਾ ਕੀਤਾ ਗਿਆ। ਇਹਦਾ ਮੁੱਖ ਮੰਤਵ ਸਾਡੇ ਇਸ ਕੈਂਪ ਦਾ ਇਹ ਹੈ ਵੀ ਇਲਾਕੇ ਦੇ ਉਹ ਲੋਕ ਜਿਨ੍ਹਾਂ ਨੂੰ ਅੱਖਾਂ ਦੀ ਕਿਸੇ ਕਿਸਮ ਦੀ ਵੀ ਬਿਮਾਰੀ ਹੈ, ਉਹਨੂੰ ਫ੍ਰੀ ਚੈੱਕਅਪ ਕਰਵਾਉਣਾ ਤੇ ਚਿੱਟੇ ਮੋਤੀਏ ਦੇ ਜ਼ਰੂਰਤਮੰਦਾਂ ਨੂੰ ਫ੍ਰੀ ਆਪਰੇਸ਼ਨ ਕਰਵਾ ਕੇ ਦੇਣੇ। ਇਹਦੇ ਲਈ ਸਾਡੇ ਟਾਈ ਅਪ ਹੋਇਆ ਹੋਇਆ ਹੈ ਸ਼ੰਕਰਾ ਆਈ ਹੋਸਪਿਟਲ, ਜੋ ਕਿ ਚੇਨ ਆਫ ਹੋਸਪਿਟਲ ਹੈ, ਜਿਨ੍ਹਾਂ ਦਾ ਇੱਕ ਹੋਸਪਿਟਲ ਲੁਧਿਆਣੇ 'ਚ ਹੈ ਤੇ ਬਾਕੀ 14 ਹੋਸਪਿਟਲ ਬਾਕੀ ਹਿੰਦੁਸਤਾਨ ਦੇ ਬਾਕੀ ਇਲਾਕਿਆਂ 'ਚ ਨੇ ਤੇ ਇੱਕ ਬਹੁਤ ਵੱਡਾ ਹੋਸਪਿਟਲ ਹੈ। ਪਿਛਲੇ 13 ਸਾਲ ਤੋਂ ਇਹਨਾਂ ਨਾਲ ਰਲ ਕੇ ਅਸੀਂ ਫ੍ਰੀ ਸੇਵਾ ਲੈ ਰਹੇ ਹਾਂ। ਜ਼ਰੂਰਤਮੰਦਾਂ ਨੂੰ ਟੋਟਲੀ ਫ੍ਰੀ ਹੈ। ਇੱਥੇ ਡਾਕਟਰ ਚੈੱਕਅਪ ਕਰਨਗੇ ਤੇ ਜੇ ਪਤਾ ਲੱਗਾ ਵੀ ਉਹਨੂੰ ਆਪਰੇਸ਼ਨ ਦੀ ਲੋੜ ਹੈ ਤੇ ਬੱਸ ਤਿਆਰ ਹੈ, ਉਹਦੇ 'ਚ ਬੱਸ 'ਚ ਅਸੀਂ ਲੈ ਕੇ ਜਾਵਾਂਗੇ। ਸ਼ਾਮ ਨੂੰ ਉੱਥੇ ਜਾ ਕੇ ਦੁਬਾਰਾ ਚੈੱਕਅਪ ਕਰਵਾਵਾਂਗੇ ਹੋਸਪਿਟਲ ਜਾ ਕੇ, ਐਡਵਾਂਸ ਚੈੱਕਅਪ ਜਿਹੜੇ ਮਸ਼ੀਨਾਂ ਰਾਹੀਂ ਹੋਣਾ ਹੈ, ਤੇ ਜੇ ਆਪਰੇਸ਼ਨ ਦੀ ਲੋੜ ਹੈ ਤੇ ਫਿਰ ਡਾਕਟਰਸ ਰਾਹੀਂ ਉਹ ਆਪਰੇਸ਼ਨ ਕੱਲ੍ਹ ਕੀਤੇ ਜਾਣਗੇ। ਰਹਿਣਾ, ਖਾਣਾ ਪੀਣਾ ਟੋਟਲੀ ਫ੍ਰੀ ਹੈ, ਆਪਰੇਸ਼ਨ ਟੋਟਲੀ ਫ੍ਰੀ ਨੇ ਜ਼ਰੂਰਤਮੰਦਾਂ ਲਈ। ਪਰਸੋਂ ਅਸੀਂ ਇੱਥੇ ਵਾਪਸ ਛੱਡ ਕੇ ਜਾਵਾਂਗੇ ਉਸੇ ਬੱਸ ਰਾਹੀਂ ਤੇ ਫਿਰ ਇੱਕ ਮਹੀਨੇ ਬਾਅਦ ਉਹਨਾਂ ਦੀ ਦੁਬਾਰਾ ਚੈੱਕਅਪ ਕਰਾਵਾਂਗੇ ਵੀ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਤੇ ਨਹੀਂ ਆਈ। ਜੇ ਪਰੇਸ਼ਾਨੀ ਆਈ ਤਾਂ ਦਵਾਈ ਦੇ ਸਕਦੇ ਹਾਂ। ਸੋ ਇਹ ਸਾਡੀ ਇਹ Lions ਕਲੱਬ ਦੀ ਟੀਮ ਜੋ ਇਹ ਰਲ ਕੇ ਉਪਰਾਲਾ ਕਰ ਰਹੀ ਹੈ, ਮੈਂ ਦਿਲੋਂ ਧੰਨਵਾਦੀ ਹਾਂ। ਮੈਂ ਡਾਕਟਰ ਮਨੋਜ ਗੁਪਤਾ, ਜਿਹੜੇ ਕਿ Cmo ਨੇ ਸ਼ੰਕਰਾ ਹਸਪੀਟਲ ਦੇ, ਅੱਜ ਸਾਡੇ ਵਿੱਚ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਹੁਣੇ ਹੁਣੇ MLA ਸਾਹਿਬ ਸਾਡੇ hardeep ਮੁੰਡੀਆਂ ਸਾਹਿਬ ਆਏ ਹੋਏ ਸੀਗੇ, ਅਸੀਂ ਉਹਨਾਂ ਨੂੰ ਜੀ ਆਇਆਂ ਆਖਿਆ, ਧੰਨਵਾਦ ਕੀਤਾ। ਉਹਨਾਂ ਦੇ ਆਉਣ ਨਾਲ ਸਾਡਾ ਬਹੁਤ ਸਹਿਯੋਗ ਮਿਲਦਾ ਸਾਨੂੰ। ਅੱਜ ਦੇ ਪ੍ਰੋਜੈਕਟ ਡਾਇਰੈਕਟਰ ਡਕਟਰ ਪਰਤਿਸ਼ ਗੁਪਤਾ MBBS ਇਸ ਪ੍ਰੋਜੈਕਟ ਦੇ ਡਾਇਰੈਕਟਰ ਨੇ। ਅਸੀਂ ਇਹਨਾਂ ਨੇ ਇਹ ਸਾਰਾ ਕੁਝ ਅਰੇਂਜਮੈਂਟ ਕੀਤਾ। ਪ੍ਰੋਜੈਕਟ ਦੇ ਚੇਅਰਮੈਨ ਸਾਡੇ ਸੰਦੀਪ ਅਨੇਜਾ ਜੀ ਸਾਡੇ ਪ੍ਰੋਜੈਕਟ ਦੇ ਚੇਅਰਮੈਨ ਨੇ। ਮੈਂ ਪ੍ਰੋਜੈਕਟ ਨੂੰ ਕੋਆਰਡੀਨੇਟ ਕਰ ਰਿਹਾ ਤੇ ਸਾਡੇ ਸੀਨੀਅਰ ਲਾਇਨ ਲੀਡਰ ਹੈਗੇ ਨੇ ਲਾਇਨ is ਖੰਨਾ, ਲਾਇਨ ਮਨਜੀਤ ਸਿੰਘ, ਇੱਧਰ ਲਾਇਨ ਗੁਰਦਿਆਲ ਸਿੰਘ ਤੇ ਕੁਝ ਉੱਥੇ ਬੈਠੇ ਨੇ ਲਾਇਨ ms ਪਾਹਵਾ, ਲਾਇਨ ਰਿਪਨ ਜੀ ਤੇ ਕੁਝ ਹੋਰ ਮੈਂਬਰ ਬੈਠੇ ਨੇ। ਅਸੀਂ ਰਲ ਮਿਲ ਕੇ ਇਹ ਸੇਵਾ ਸੰਭਾਲੀ ਹੋਈ ਹੈ। ਇਹ ਸੇਵਾ ਇਸ ਇਲਾਕੇ ਲਈ ਇੱਕ ਬਹੁਤ ਚੰਗੀ ਸੇਵਾ ਹੈ। ਅਸੀਂ ਹਮੇਸ਼ਾ ਸੇਵਾ ਕਰਦੇ ਆਏ ਹਾਂ। 2 ਸਾਲ ਪਹਿਲਾਂ ਵੀ ਕੈਂਪ ਇਸ ਇਲਾਕੇ 'ਚ ਲਾਇਆ ਸੀ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਸ ਕੈਂਪ ਦੀ ਇੰਟੈਂਸਿਟੀ ਹੋਰ ਵਧਾਵਾਂਗੇ ਤਾਂ ਕਿ ਹਰ ਜਗ੍ਹਾ ਹਰ ਘਰ 'ਚ ਸੇਵਾ ਮਿਲ ਸਕੇ, ਫ੍ਰੀ ਸੇਵਾ ਦੇ ਸਕੀਏ। ਅਸੀਂ ਹੋਰ ਬਹੁਤ ਸਾਰੇ ਪ੍ਰੋਜੈਕਟਸ Lions ਕਲੱਬ ਦੇ, ਸਾਡੇ ਇਲਾਕੇ ਦੇ ਜਿਹੜੇ ਬਹੁਤ ਹੀ ਸਿਰ ਕੱਢ ਸਾਡੇ ਲੀਡਰ ਨੇ ਸੰਦੀਪ ਅਰਨੇਜਾ ਜੀ, ਉਹਨਾਂ ਨਾਲ ਰਲ ਕੇ ਅਸੀਂ ਬਹੁਤ ਸਾਰੇ ਪ੍ਰੋਜੈਕਟ ਹੋਰ ਆਰੰਭੇ ਹੋਏ ਨੇ। ਜਿਵੇਂ ਕਿ ਪਿਛਲੀ ਬਰਸਾਤਾਂ 'ਚ ਅਸੀਂ 3 ਮਹੀਨੇ ਤੱਕ ਫ੍ਰੀ ਫਲਦਾਰ ਬੂਟਿਆਂ ਦੀ ਸੇਵਾ ਕੀਤੀ ਇਲਾਕੇ 'ਚ। ਹਰ ਘਰ 'ਚ ਅਸੀਂ ਫਲਦਾਰ ਬੂਟੇ ਚਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਪਿਛਲੇ 2 ਸਾਲ ਤੋਂ ਤੇ ਆਸ ਕਰਦੇ ਵੀ ਅਗਲੇ 2 ਸਾਲ 'ਚ ਅਸੀਂ ਪੂਰਾ ਇਲਾਕਾ ਹਰ ਘਰ 'ਚ 2 ਤੋਂ ਲੈ ਕੇ 5 ਬੂਟੇ ਫ੍ਰੀ ਲਵਾਉਣੇ ਨੇ। ਤੇ ਹੋਰ ਸਾਡੇ ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਨੇ। ਆਉਣ ਵਾਲੇ ਸਮੇਂ 'ਚ ਅਸੀਂ ਕਟਿੰਗ ਐਂਡ ਟੇਲਰਿੰਗ the school ਖੋਲ੍ਹਣ ਜਾ ਰਹੇ ਹਾਂ, ਇਹ ਸਾਰੀ ਟੀਮ ਰਲ ਕੇ, ਜਿਹਦੇ ਸਾਡੇ ਲੀਡਰ ਸੰਦੀਪ ਅਨੇਜਾ ਜੀ ਹੋਣਗੇ। ਉਹਦੇ 'ਚ ਇਹ ਹੈ ਵੀ 10ਵੀਂ, 11ਵੀਂ, 12ਵੀਂ ਜਿਹੜੀਆਂ ਬੱਚੀਆਂ ਪੜ੍ਹ ਚੁੱਕੀਆਂ ਨੇ, ਉਹਨਾਂ ਨੂੰ ਅਸੀਂ ਕਟਿੰਗ ਤੇ ਟੇਲਰਿੰਗ ਦੀ ਫ੍ਰੀ ਐਜੂਕੇਸ਼ਨ ਦਈਏ, 1 ਸਾਲ ਤੱਕ ਪੜ੍ਹਾਈਏ ਟੋਟਲੀ ਫ੍ਰੀ, ਤੇ ਉਸ ਤੋਂ ਬਾਅਦ ਉਹਨੂੰ ਪੰਜਾਬ ਗੌਰਮੈਂਟ ਤੋਂ ਸਰਟੀਫਿਕੇਟ ਦਵਾਈਏ ਵੀ ਇਹ ਤਿਆਰ ਨੇ, ਹੁਣ ਇਹਨਾਂ ਨੂੰ ਕਿਤੇ ਵੀ ਸੇਵਾ ਦਿਓ। ਗੌਰਮੈਂਟ ਤੋਂ ਜੋਬ ਮੰਗੀਏ, ਜੇ ਜੋਬ ਨਹੀਂ ਮਿਲਦੀ ਤੇ ਜਿਹੜੀ ਹੌਜ਼ਰੀ ਦੀਆਂ ਯੂਨਿਟਸ ਹੈਗੀਆਂ ਨੇ ਉੱਥੇ ਉਹਨਾਂ ਨੂੰ ਜੋਬ ਦਵਾਈਏ ਤਾਂ ਕਿ ਘਰ ਦਾ ਨੁਹਾਰ ਬਦਲੇ, ਸਾਡੇ ਇਲਾਕੇ ਦੀ ਨੁਹਾਰ ਬਦਲੇ। ਇਹ ਸਾਡਾ ਮਿਸ਼ਨ ਹੈ। ਸਾਰਿਆਂ ਦਾ ਬਹੁਤ ਨਿੱਘਾ ਸਹਿਯੋਗ ਮਿਲਦਾ ਹੈ, Lions ਮੈਂਬਰ ਦਾ, ਇਲਾਕੇ ਦਾ, ਖਾਸ ਤੌਰ 'ਤੇ ਸਾਡੇ MLA ਸਾਹਿਬ, ਸਾਡੇ ਕੌਂਸਲਰ ਸਾਹਿਬ ਤੇ ਸਾਡੇ ਡਾਕਟਰ ਜਿਹੜੇ ਹੈਗੇ ਨੇ ਡਾਕਟਰ ਮਨੋਜ ਗੁਪਤਾ ਜੀ ਤੇ ਸਾਡੇ ਲੀਡਰ ਜਿਹੜੇ ਨੇ ਸੰਦੀਪ ਅਨੇਜਾ ਜੀ, ਇਹਨਾਂ ਦਾ ਧੰਨਵਾਦੀ ਹਾਂ ਤੇ ਆਸ ਕਰਦਾ ਵੀ ਇਹ ਸਹਿਯੋਗ ਸਾਨੂੰ ਇਵੇਂ ਮਿਲਦਾ ਰਹੇਗਾ ਤੇ ਅਸੀਂ ਵੱਧ ਤੋਂ ਵੱਧ ਸੇਵਾ ਇਲਾਕੇ ਦੀ ਕਰ ਸਕਾਂਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ Lions।
ਕਿਉਂਕਿ ਸਾਰੇ ਬਜ਼ੁਰਗ ਸਾਹਿਬਾਨ ਆਪਣੇ ਤੋਂ, ਮੇਰੇ ਤੋਂ ਕਾਫੀ ਸਿਆਣੇ ਕਹਿ ਲਓ, ਜ਼ਿਆਦਾ ਉਮਰ ਦੇ ਕਹਿ ਲਓ, ਪਰ ਮੇਰੇ ਬਜ਼ੁਰਗਾਂ ਬਰਾਬਰ, ਜਿਹੜੇ ਆਈ ਕੈਂਪ ਦੇ ਵਿੱਚ ਇੰਨਾ ਵੱਡਾ ਆਈ ਕੈਂਪ ਔਰ ਹਰ ਸਾਲ, ਔਰ ਇਕੱਲਾ ਆਈ ਕੈਂਪ ਨਹੀਂ, ਸੋ ਅੰਕਲ ਜੀ ਦੱਸ ਰਹੇ ਸੀ ਕਿ ਵਾਤਾਵਰਨ ਨੂੰ ਦੇਖਦੇ ਹੋਏ ਹਜ਼ਾਰਾਂ ਲੱਖਾਂ ਬੂਟੇ 3 ਮਹੀਨੇ ਤੋਂ ਵੰਡ ਚੁੱਕੇ ਆ ਔਰ ਹੋਰ ਪਰਮਾਨੈਂਟ ਵੰਡ ਰਹੇ ਆ। ਸੋ ਜਿੱਥੇ ਸਾਡੇ ਬਜ਼ੁਰਗਾਂ ਦੀਆਂ, ਭੈਣਾਂ ਮਾਤਾਵਾਂ ਦੀਆਂ ਅੱਖਾਂ ਠੀਕ ਕਰਨ ਦੇ ਨਾਲ ਨਾਲ ਡਾਕਟਰ ਸਾਹਿਬ ਆਏ ਨੇ, ਬਹੁਤ ਕਾਫੀ ਅੱਖਾਂ ਦਾ ਇਲਾਜ ਆਪਰੇਸ਼ਨ ਫ੍ਰੀ ਕਰ ਚੁੱਕੇ ਨੇ। ਤੇ ਪੂਰੀ ਟੀਮ ਤੇ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ। ਤੁਸੀਂ ਇਹ ਦੇਖੋ ਕਿ ਇਹੋ ਜਿਹੀ ਸੇਵਾ ਪਰਮਾਤਮਾ ਆਪ ਆ ਕੇ ਲੈਂਦਾ ਹੁੰਦਾ ਤੇ ਆਪ ਉਹੋ ਜਿਹੇ ਇਨਸਾਨਾਂ ਨੂੰ ਧਰਤੀ 'ਤੇ ਭੇਜਦਾ ਜਿਹੜੇ ਸਮਾਜ ਸੇਵਾ ਕਰ ਸਕਣ। ਸੋ ਪੂਰੀ ਟੀਮ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਮੈਂ ਮਾਫੀ ਚਾਹੁੰਦਾ ਕਿ ਮੈਂ ਤਾਂ ਚੰਡੀਗੜ੍ਹ ਨੂੰ ਜਾ ਰਿਹਾ ਸੀ, ਰਸਤੇ 'ਚ ਭੋਲਾ ਜੀ ਨੇ ਮੋੜਿਆ, ਕਹਿੰਦਾ ਨਹੀਂ, 2 ਮਿੰਟ ਜ਼ਰੂਰ ਜਾਣਾ, ਬਜ਼ੁਰਗਾਂ ਦਾ ਹੌਸਲਾ ਵਧਾਉਣਾ, ਪਰ ਬਜ਼ੁਰਗਾਂ ਨੇ ਤਾਂ ਸਾਨੂੰ ਹੌਸਲਾ ਦੇਣਾ। ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੋਰ ਵੀ ਕੈਂਪ ਲਗਾਵਾਂਗੇ, ਸੋ ਉਹਨਾਂ ਦਾ ਸਹਿਯੋਗ ਲਵਾਂਗੇ। ਡਾਕਟਰ ਸਾਹਿਬ ਦੀ ਟੀਮ, ਸਾਡੇ ਮੈਡਮ ਡਾਕਟਰ ਸਾਹਿਬ, ਬਹੁਤ ਵਧੀਆ ਉਹਨਾਂ ਨੇ ਦੱਸਿਆ ਮੈਨੂੰ ਅੰਕਲ ਜੀ ਨੇ ਕਿ ਕਿੰਨੇ ਵਧੀਆ ਤਰੀਕੇ ਨਾਲ ਸੇਵਾ ਔਰ ਆਉਣ ਵਾਲੇ ਟਾਈਮ ਦੀ ਤਰੱਕੀ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ, ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਆ, ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਤੇ ਇਹੋ ਜਿਹੇ ਉਪਰਾਲੇ ਜਦੋਂ ਹੋਣ ਤੇ ਪੰਜਾਬ ਆਪਣੇ ਆਪ ਰੰਗਲਾ ਪੰਜਾਬ ਹੋ ਗਿਆ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਮਾਫੀ ਚਾਹੁੰਦਾ, ਮੈਂ ਥੋੜ੍ਹਾ ਜਲਦੀ 'ਚ ਹਾਂ। ਸੋ ਦੁਬਾਰਾ ਅੰਕਲ ਹੋਣਾਂ ਨਾਲ ਬੇਨਤੀ ਕਰਕੇ ਇੱਕ ਕੈਂਪ ਜਲਦੀ ਹੋਰ ਇਹਨਾਂ ਤੋਂ ਲਗਵਾਵਾਂਗੇ। ਧੰਨਵਾਦ।
ਨਾਲ ਮੋਢਾ ਜੋੜ ਪਿੱਛੇ ਬੈਕ ਹੋ ਜਾਓ ਥੋੜ੍ਹਾ।
ਹਾਂਜੀ ਸਰ, ਅੱਜ ਜਿਹੜਾ ਕੈਂਪ ਲਗਾਇਆ ਗਿਆ ਤੇ ਕੀ ਕਹਿਣਾ ਚਾਹੋਗੇ ਸਰ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ Lions ਕਲੱਬ ਲੁਧਿਆਣਾ ਵੈਜੀਟੇਰੀਅਨ ਵੱਲੋਂ ਸ਼ੰਕਰਾ ਆਈ ਹਸਪਤਾਲ ਲੁਧਿਆਣਾ ਦੀ ਸਾਰੀ ਡਾਕਟਰਾਂ ਦੀ ਆਈ ਹੋਈ ਟੀਮ ਦਾ ਧੰਨਵਾਦ ਤੇ ਜੀ ਆਇਆਂ ਨੂੰ ਕੀਤਾ ਜਾਂਦਾ ਵਾ। ਇਹ ਬਹੁਤ ਹੀ ਵਧੀਆ ਉਪਰਾਲਾ ਸੰਦੀਪ ਕੁਮਾਰ ਜੀ ਤੇ ਮਨੋਜ ਜੀ ਨੇ ਕੀਤਾ। ਸਾਰੀ ਸੰਗਤ ਨੇ ਬਹੁਤ ਫਾਇਦਾ ਲਿਆ ਇੱਥੇ ਆ ਕੇ, ਜਿਹਦੇ ਵਿੱਚ ਅੱਖਾਂ ਦਾ ਆਪਰੇਸ਼ਨ ਫ੍ਰੀ ਆ, ਕਾਲਾ ਮੋਤੀਆ ਚਾਹੇ ਚਿੱਟਾ ਮੋਤੀਆ ਜੀ, ਤੇ ਐਨਕਾਂ ਫ੍ਰੀ ਨੇ, ਮੈਡੀਸਨ ਫ੍ਰੀ ਆ। ਕਿਸੇ ਨੇ ਆਪਰੇਟ ਕਰਾਉਣਾ ਵਾ ਤਾਂ ਇਹ ਹਸਪੀਟਲਾਂ ਦਾ ਐਡਾ ਵੱਡਾ ਉਪਰਾਲਾ ਵਾ ਬਈ ਇੱਥੋਂ ਹੀ ਬੰਦੇ ਨੂੰ ਲੈ ਕੇ ਜਾਂਦੇ ਆ, ਆਪਰੇਟ ਕਰਕੇ ਉਹਨੂੰ ਇੱਥੇ ਹੀ ਛੱਡ ਕੇ ਜਾਂਦੇ ਆ। ਖਾਣ ਪੀਣ ਦਾ, ਰਹਿਣ ਦਾ, ਸਾਰੀਆਂ ਸਹੂਲਤਾਂ ਹਸਪਤਾਲ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਲੋਕਾਂ ਨੂੰ ਸਹੂਲਤਾਂ ਦਿੰਦੇ ਆ। ਅੱਖਾਂ ਤੋਂ ਬਿਨਾਂ ਜਹਾਨ ਨਹੀਂ ਹੈਗਾ, ਇਸ ਕਰਕੇ ਸਾਰਿਆਂ ਨੂੰ ਫਾਇਦਾ ਲੈਣਾ ਚਾਹੀਦਾ। ਇਹੋ ਜਿਹੇ ਉਪਰਾਲੇ ਸਾਰੇ ਰਲ ਮਿਲ ਕੇ ਸੰਗਤਾਂ ਵਾਸਤੇ, ਲੋਕਾਂ ਵਾਸਤੇ, ਇਲਾਕਾ ਨਿਵਾਸੀਆਂ ਵਾਸਤੇ ਹਰੇਕ ਵੀਰਾਂ ਭਾਈਆਂ ਨੂੰ ਕਰਨੇ ਚਾਹੀਦੇ ਨੇ ਰਲ ਮਿਲ ਕੇ। ਗਰੀਬਾਂ ਨੂੰ ਇਹ ਚੀਜ਼ਾਂ ਦੀ ਬਹੁਤ ਜ਼ਰੂਰਤ ਆ।
ਤੁਹਾਡੇ ਵੱਲੋਂ ਵੀ ਉਪਰਾਲਾ ਕੀਤਾ ਗਿਆ, ਜਿੱਥੇ ਵੀ ਅੱਜ ਜਿਹੜੇ ਇੱਥੇ ਪਹੁੰਚੇ ਨੇ ਮੈਂਬਰ ਕਾਫੀ, ਤੁਸੀਂ ਵੀ ਗੱਡੀਆਂ ਲਗਾਈਆਂ ਨੇ ਉਹਨਾਂ ਦੀ, ਮਤਲਬ ਤੁਸੀਂ ਇੱਥੇ ਪਹੁੰਚਾ ਰਹੇ ਹੋ, ਤਾਂ ਉਹਨਾਂ ਬਾਰੇ ਕੀ ਕਹੋਗੇ?
ਬਾਈ ਜੀ, ਇਹ ਚਲੋ ਮੈਂ ਅਨਾਉਂਸਮੈਂਟ ਕਰਾਈ ਤਿੰਨ ਚਾਰ ਪਿੰਡਾਂ ਦੇ ਵਿੱਚ ਵੀ ਭਾਈ sahnewal ਸ਼ਿਵ ਮੰਦਰ ਦੇ ਵਿੱਚ ਵੀ ਇਹ ਕੈਂਪ ਲੱਗਣਾ, ਸਾਰੇ ਜਾਣੇ ਪਹੁੰਚੋ। ਅੱਜ ਬਾਰਿਸ਼ ਹੋਣ ਕਰਕੇ ਬੜੀ ਦਿੱਕਤ ਲੋਕਾਂ ਨੂੰ ਆ ਰਹੀ ਸੀ। ਫਿਰ ਇਹ ਸੋਚਦੇ ਹੋਏ ਮੈਂ ਆਪਣੇ ਪਿੰਡ ਦੀਆਂ ਦੋ ਕੁ ਗੱਡੀਆਂ ਤੇ ਦੋ ਗੱਡੀਆਂ ਮੇਰੀਆਂ ਆਪਣੀਆਂ, ਚਾਰ ਗੱਡੀਆਂ ਲਾਈਆਂ, ਸੰਗਤ ਨੂੰ ਲੈ ਕੇ ਆਏ ਹਾਂ ਤੇ ਸੰਗਤ ਨੂੰ ਲੈ ਕੇ ਜਾਂਦੇ ਹਾਂ ਜੀ।
ਕਿੰਨੇ ਕੁ ਮੈਂਬਰ ਆਏ ਜੀ ਤੁਹਾਡੇ ਪਿੰਡ ਚੋਂ ਅੱਜ?
ਸਾਡੇ ਪਿੰਡ ਤੋਂ ਜੀ 50 ਮੈਂਬਰ ਹੁਣ ਤੱਕ ਪਹੁੰਚ ਚੁੱਕੇ ਨੇ ਤੇ ਹੁਣ ਮੈਂ ਡਾਕਟਰ ਸਾਹਿਬ ਨੂੰ ਤੇ ਟੀਮ ਨੂੰ ਬੇਨਤੀ ਕੀਤੀ ਸੀ ਕਿ ਵੀ ਮੀਂਹ ਪੈਣ ਕਰਕੇ ਜਿੱਥੇ ਆਪਣਾ 1 ਵਜੇ ਤੱਕ ਦਾ ਟਾਈਮ ਸੀ, ਉੱਥੇ ਥੋੜ੍ਹਾ ਜਿਹਾ 4 ਵਜੇ ਤੱਕ ਦਾ ਕਰ ਦਿਓ ਵੀ ਸਾਰੀ ਸੰਗਤ ਇਹ ਚੀਜ਼ ਦਾ ਲਾਭ ਲੈ ਸਕਣ। ਬਹੁਤ ਬਹੁਤ ਧੰਨਵਾਦ ਜੀ।